ਲਓ ਜੀ, ਮੈਂ ਤੁਹਾਡਾ ਮਿੱਤਰ JabbarChaudhary, ਤੁਸੀਂ ਵੇਖਦੇ ਪਏ Facts with JC। ਤੁਹਾਨੂੰ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਹੁੰਦੀ ਹੈ ਤੇ ਆਪਣਾ ਲਾਈਕ ਕਰਨ ਦੀ ਤੇ ਸ਼ੇਅਰ ਕਰਨ ਦੀ ਹੁੰਦੀ ਹੈ। ਤੁਹਾਨੂੰ ਅੱਜ ਅਸੀਂ ਇਹ ਗੱਲ ਦੱਸਣੀ ਹੈ, ਜਿਹੜੀਆਂ ਬਾਕੀ ਸੁਨੇਹੇ ਨੇ ਉਹ ਚੱਲਦੀਆਂ ਨਹੀਂ ਪਈਆਂ ਨੇ। 28 ਤਰੀਕ ਨੂੰ ਕਾਰ ਰੈਲੀ, ਤੁਹਾਨੂੰ ਪਤਾ ਹੈ, ਸਿਐਟਲ ਦਾ ਆਪਣਾ ਰੈਫਰੈਂਡਮ ਆ ਰਿਹਾ ਹੈ। ਉਸ ਤੋਂ ਬਾਅਦ 11 ਫਰਵਰੀ ਹੈ ਤੇ ਅੱਜ 11 ਫਰਵਰੀ ਦੇ ਅੱਜ ਤੁਹਾਨੂੰ ਪਤਾ ਬਹੁਤ ਵੱਡੇ ਵੱਡੇ ਪ੍ਰੋਗਰਾਮ ਜਿਹੜੇ ਨੇ ਉਹ ਹੋਣੇ ਨੇ। ਤੇ ਉਹਦੇ ਤੋਂ ਜਿਹੜਾ ਆਪਣਾ ਤਮਾਮ ਆਪਣਾ ਜਿਹੜੀਆਂ ਐਮਬੈਸੀਆਂ New Zealand, Australia, UK, Washington ਤੇ ਆਪਣਾ ਦੂਸਰਾ ਵੈਨਕੂਵਰ ਤੇ ਬਾਕੀ Canada ਦੀ ਜਿਹੜੀਆਂ ਐਮਬੈਸੀਆਂ ਅਮਰੀਕਾ ਦੀਆਂ, ਉਹਦੇ ਸਾਹਮਣੇ ਅੱਜ Sikh ਜਿਹੜੀਆਂ Sikhs for Justice ਦੀ ਵੱਲੋਂ ਸਾਰੀਆਂ ਸੰਗਤਾਂ ਨੇ ਉਸ ਆਪਣਾ ਐਮਬੈਸੀ ਤੇ ਜਾਣਾ ਹੈ ਤੇ ਜਾ ਕੇ ਉਹਨਾਂ ਨੂੰ ਉਹ ਯਾਦਾਸ਼ਤ ਦੇਣੀ, ਉਹ ਪ੍ਰਪੋਜ਼ਲ ਦੇਣਾ ਹੈ, ਜਿਹੜਾ ਸਰਦਾਰ Gurpatwant Singh Pannun ਹੋਰਾਂ ਨੇ Sikhs for Justice ਵੱਲੋਂ ਟਰੰਪ ਨੂੰ ਪੇਸ਼ ਕੀਤਾ ਕਿ ਤੁਸੀਂ ਸਾਨੂੰ ਜਿਹੜਾ ਆਪਣਾ ਗਜ਼ਾ ਪੀਸ ਬੋਰਡ ਦੇ ਵਿੱਚ ਜਿਹੜਾ ਸ਼ਾਮਲ ਕਰ ਲਓ। ਗਜ਼ਾ ਪੀਸ ਬੋਰਡ ਦਾ ਤੁਹਾਨੂੰ ਪਤਾ ਪਹਿਲਾ ਜਿਹੜਾ ਇਜਲਾਸ ਹੈ ਉਹ 19 ਫਰਵਰੀ ਨੂੰ ਹੋ ਰਿਹਾ ਵਾਸ਼ਿੰਗਟਨ ਦੇ ਵਿੱਚ, ਡੋਨਲਡ ਟਰੰਪ ਸਦਾਰਤ ਕਰ ਰਹੇ ਨੇ ਤੇ ਸਾਰੇ ਜਿਹੜੇ ਜਿਹੜੇ ਆਪਣਾ ਮੈਂਬਰ ਮੁਲਕ ਨੇ ਉਹਨਾਂ ਨੂੰ ਦਾਵਤਨਾਮਾ ਸੱਦਾ ਦਿੱਤਾ ਗਿਆ। ਤਾਜ਼ਾ ਤਰੀਨ ਖਬਰਾਂ ਪਾਕਿਸਤਾਨ ਦੇ ਵੱਲੋਂ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵਜ਼ੀਰ ਆਜ਼ਮ ਸ਼ਹਿਬਾਜ਼ ਸ਼ਰੀਫ ਜਿਹੜੇ ਨੇ ਉਹ ਇਸ ਇਜਲਾਸ ਦੇ ਪਹਿਲੇ ਇਜਲਾਸ ਦੇ ਵਿੱਚ ਸ਼ਰੀਕ ਹੋਣ ਵਾਸਤੇ ਵਾਸ਼ਿੰਗਟਨ ਜਿਹੜੇ ਨੇ ਉਹ ਜਾ ਰਹੇ ਨੇ ਤੇ ਇਹ ਇਸੇ ਵਾਰ ਪੀਸ ਬੋਰਡ ਦੇ ਵਿੱਚ ਸ਼ਾਮਲ ਹੋਣ ਵਾਸਤੇ ਅੱਜ Gurpatwant Singh Pannun ਹੋਰਾਂ ਵੱਲੋਂ ਜਿਹੜਾ ਉਹ ਬਕਾਇਦਾ ਰਿਟਨ ਪ੍ਰਪੋਜ਼ਲ ਇਹ ਡੋਨਲਡ ਟਰੰਪ ਨੂੰ, ਅਮਰੀਕਾ ਦੇ ਪ੍ਰਧਾਨ ਮੰਤਰੀ ਸਦਰ ਨੂੰ ਪੇਸ਼ ਕੀਤਾ ਜਾਏਗਾ ਤਾਂ ਕਿ ਉਹ Sikhs for Justice ਨੂੰ ਵੀ ਇਹਦਾ ਮੈਂਬਰ ਬਣਾਉਣ। ਤੇ ਮੈਂਬਰ ਬਣਾਉਣ ਦਾ ਤੁਹਾਨੂੰ ਪਤਾ ਹੈ ਕਿ ਇਹਦਾ ਕੀ ਸੀ ਆਪਣਾ ਉਚੇਚਾ ਕੰਮ, ਕਿ ਸਾਨੂੰ ਜਿਹੜਾ Punjab ਦੇ ਹਵਾਲੇ ਦੇ ਨਾਲ ਹਿੰਦੁਸਤਾਨ ਦੇ ਉੱਤੇ ਲਿਵਰੇਜ ਇਸਤੇਮਾਲ ਕਰਦਿਆਂ ਹੋਇਆਂ Punjab ਦੀ ਆਜ਼ਾਦੀ ਦੀ ਗੱਲ ਕੀਤੀ ਜਾਏ, Punjab 'ਚ ਰੈਫਰੈਂਡਮ ਕਰਾਉਣ ਦਾ ਜਿਹੜਾ ਆਪਣਾ ਉਹ ਗੱਲ ਕੀਤੀ ਜਾਏ। ਇਸ ਹਵਾਲੇ ਨਾਲ ਜਿਹੜੀ ਵੈਨਕੂਵਰ ਦੀ ਐਮਬੈਸੀ, ਤੁਹਾਨੂੰ ਉਹਦਾ ਪ੍ਰੋਗਰਾਮ ਅਸੀਂ ਦੇ ਚੁੱਕੇ ਹਾਂ। 11:45 ਵਜੇ Sikh ਸੰਗਤਾਂ ਨੇ ਅੱਜ BC ਦੇ ਵਿੱਚ ਹਿੰਦੁਸਤਾਨ ਦੇ ਅੱਤਵਾਦ ਖਾਨੇ ਦੇ ਬਾਹਰ ਅਸੈਂਬਲ ਹੋਣਾ, ਉੱਥੋਂ ਪੈਦਲ ਚੱਲ ਕੇ Peace march ਕੱਢਦਿਆਂ ਹੋਇਆਂ ਅੱਜ ਦਾ ਜਿਹੜੇ Peace march ਨੇ ਇਹ ਗਜ਼ਾ ਪੀਸ ਦੇ ਰੈਫਰੈਂਸ ਦੇ ਨਾਲ, Sikhs for Justice ਦਾ ਜਿਹੜਾ ਆਪਣਾ ਪੇਸ਼ ਕਰਨੀ ਹੈ ਤਜਵੀਜ਼ ਉਹਦੇ ਰੈਫਰੈਂਸ ਦੇ ਨਾਲ, ਇੱਥੋਂ Peace march ਚੱਲਦਿਆਂ ਹੋਇਆਂ ਪੈਦਲ ਮਾਰਚ ਕਰਦਿਆਂ ਹੋਇਆਂ ਅਮਰੀਕਾ ਦੀ ਜਿਹੜੀ ਐਮਬੈਸੀ ਹੈ Canada ਦੇ ਵਿੱਚ ਵੈਨਕੂਵਰ ਦੇ ਵਿੱਚ, ਉਹਦੇ ਸਾਹਮਣੇ ਜਾਣਾ, ਉਹਦੇ ਸਾਹਮਣੇ ਜਾਣਾ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਜਿਹੜੇ ਉੱਥੇ ਦੇ ਸਫੀਰ ਨੇ ਅਮਰੀਕਾ ਦੇ, ਉਹਨੂੰ ਯਾਦਾਸ਼ਤ ਪੇਸ਼ ਕਰਨੀ, ਉਹਦੇ ਨੂੰ ਪ੍ਰਪੋਜ਼ਲ ਪੇਸ਼ ਕਰਨੀ ਜਿਹੜੀ ਕਿ Sikhs for Justice ਵੱਲੋਂ ਡਰਾਫਟ ਕੀਤੀ ਗਈ ਹੈ, ਸਰਦਾਰ Gurpatwant Singh Pannun ਹੋਰਾਂ ਵੱਲੋਂ ਡਰਾਫਟ ਕੀਤੀ ਗਈ ਹੈ। ਉਹ ਪ੍ਰਪੋਜ਼ਲ ਗਜ਼ਾ ਪੀਸ ਅਮਨ ਬੋਰਡ 'ਚ ਸ਼ਾਮਲ ਹੋਣ ਵਾਸਤੇ ਇਹ ਅੱਜ ਦਿੱਤੀ ਜਾਏ। ਇਹ ਪੇਸ਼ ਕਰਕੇ ਉਸ ਤੋਂ ਬਾਅਦ ਜਿਹੜੀ ਸੰਗਤ ਹੈ ਉਹ ਜਾਏਗੀ ਆਪਣਾ ਕਾਮਾਕਾਜ਼ੀ ਜਿਹੜਾ ਆਪਣਾ ਉਹ ਜਹਾਜ਼ ਦੇ ਉੱਤੇ, ਉੱਥੇ ਯਾਦਗਾਰ ਜਿਹੜੀ ਬਣੀ ਹੈ, ਉੱਥੇ ਦਰਸ਼ਨ ਦੇਣ ਤੋਂ ਬਾਅਦ ਫਿਰ ਵਾਪਸ ਜਿਹੜੀ ਸੰਗਤ ਹੈ ਉਹ 1 ਵਜੇ ਦੇ ਕਰੀਬ ਕੋਈ ਵਾਪਸ ਹਿੰਦੁਸਤਾਨ ਦੇ ਅੱਤਵਾਦ ਖਾਨੇ ਤੇ ਪਹੁੰਚੇਗੀ ਤੇ ਇੱਥੇ ਆ ਕੇ ਫਿਰ ਜਿਹੜਾ ਪ੍ਰੋਟੈਸਟ ਹੋਏਗਾ, ਫਿਰ ਆਪਣਾ Punjab ਦੀ Khalistan ਦੀ ਗੱਲ ਹੋਏਗੀ। ਇਹ ਅੱਜ ਦਾ ਪ੍ਰੋਗਰਾਮ ਜਿਹੜਾ ਇਹ ਤੁਹਾਨੂੰ ਦੱਸਿਆ, ਇਹ BC ਦਾ ਪ੍ਰੋਗਰਾਮ ਹੈ। ਇਸ ਤੋਂ ਇਲਾਵਾ Gurpatwant Singh Pannun ਹੋਰਾਂ ਵੱਲੋਂ ਅੱਜ ਵਾਈਟ ਹਾਊਸ ਦੇ ਵਿੱਚ, ਵਾਸ਼ਿੰਗਟਨ ਦੇ ਵਿੱਚ ਵੀ ਇਹੀ ਪ੍ਰਪੋਜ਼ਲ ਜਿਹੜਾ ਉਹ ਪੇਸ਼ ਕੀਤਾ ਜਾਣਾ। ਇਸ ਤਰ੍ਹਾਂ ਵੱਖ-ਵੱਖ ਜਿਹੜੀਆਂ ਦੁਨੀਆ ਭਰ ਦੀਆਂ ਐਮਬੈਸੀਆਂ ਨੇ, Europe ਦੀਆਂ, ਆਸਟ੍ਰੇਲੀਆ, ਨਿਊਜ਼ੀਲੈਂਡ, UK, ਬਾਕੀ ਹੋਰ ਜਿਹੜੇ ਮੁਲਕ ਨੇ, ਉਹਨਾਂ ਦੀਆਂ ਐਮਬੈਸੀਆਂ ਵਿੱਚ ਵੀ ਇਹ Sikhs ਫਾਰ ਜਸਟਿਸ ਵੱਲੋਂ ਇਹ ਯਾਦਗਾਰ, ਇਹ ਯਾਦਾਸ਼ਤ ਜਿਹੜੀ, ਪ੍ਰਪੋਜ਼ਲ ਜਿਹੜਾ ਇਹ ਬਕਾਇਦਾ ਤੌਰ ਦੇ ਉੱਤੇ ਅੱਜ ਜਮ੍ਹਾਂ ਕਰਵਾਇਆ ਜਾਣਾ, ਤਾਂ ਕਿ ਡੋਨਲਡ ਟਰੰਪ ਤੱਕ ਇਹ ਪੈਗਾਮ ਪਹੁੰਚੇ ਕਿ ਉਹ 1 ਬਿਲੀਅਨ ਡਾਲਰ ਵੀ ਦੇਣ ਵਾਸਤੇ ਤਿਆਰ ਨੇ ਉਹਨਾਂ ਵਾਸਤੇ, ਤਾਂ ਕਿ ਪੈਗਾਮ ਪਹੁੰਚੇ, ਉਹ ਕੰਸੀਡਰ ਕਰਨ Sikhs ਫਾਰ ਜਸਟਿਸ ਨੂੰ, ਤਾਂ ਕਿ ਉਹ ਜਿਹੜਾ ਇਸ ਬੋਰਡ ਦੇ ਮੈਂਬਰ ਬਣਨ ਤੇ ਉਹ ਬੋਰਡ ਦਾ ਮੈਂਬਰ ਜਿਹੜਾ, ਜਿਵੇਂ ਗਜ਼ਾ ਦਾ ਜਾਂ ਪੈਲਸਤੀਨ ਦਾ ਮਸਲਾ ਜਿਹੜਾ ਉਹਦਾ ਹੱਲ ਤਲਾਸ਼ ਕੀਤਾ ਜਾ ਰਿਹਾ, ਇਸ ਤਰ੍ਹਾਂ Punjab ਦਾ ਮਸਲਾ ਵੀ ਹੱਲ ਕੀਤਾ ਜਾਏ, ਕਿਉਂਕਿ Punjab ਦੇ ਵਿੱਚ ਵੀ ਕੋਈ ਕਹਾਣੀ ਜਿਹੜੀ ਹੈ ਕੋਈ ਵੱਖਰੀ ਨਹੀਂ। Punjab ਦੇ ਵਿੱਚ ਵੀ ਹੁਣ ਤੁਹਾਨੂੰ ਮੈਂ ਜਿਹੜੇ ਤੁਹਾਨੂੰ ਦੱਸਣਾ ਚਾਹ ਰਿਹਾ ਕਿ Punjab ਦੇ ਵਿੱਚ ਜਿਹੜੇ ਮੁੰਡੇ ਬੱਚੇ ਸਾਡੇ ਫੜੇ ਜਾ ਰਹੇ ਨੇ, ਇਹ ਤੁਸੀਂ ਦੇਖੋ, ਇਹ ਪਹਿਲੇ ਜ਼ਰਾ ਵੀਡੀਓ ਦੇਖੋ।
Gurpatwant Singh Pannun ਨੂੰ ਇੱਕ ਵੱਡਾ ਝਟਕਾ Punjab ਪੁਲਿਸ ਤੋਂ ਲੱਗਾ ਹੈ। ਹੁਸ਼ਿਆਰਪੁਰ ਪੁਲਿਸ ਨੇ ਪੰਨੂ ਦੇ 10 ਸਾਥੀ ਤੇ SFJ ਦੇ ਕਾਰਕੁਨ ਗ੍ਰਿਫਤਾਰ ਕੀਤੇ ਨੇ। CM ਮਾਨ ਦੀ ਫੇਰੀ ਦੌਰਾਨ ਖਾਲਿਸਤਾਨੀ ਝੰਡੇ ਲਹਿਰਾਉਣ ਦੀ ਪਲਾਨਿੰਗ ਕੀਤੀ ਗਈ ਸੀ। ਖਾਲਿਸਤਾਨੀ ਝੰਡੇ ਲਹਿਰਾਉਣ ਦੀ ਪਲਾਨਿੰਗ ਤਹਿਤ ਗ੍ਰਿਫਤਾਰ ਉਹਨਾਂ ਨੂੰ ਕੀਤਾ ਗਿਆ ਹੈ। ਵਿਦੇਸ਼ਾਂ ਤੋਂ Punjab ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ ਪੰਨੂ। 152 BNS, ਭਾਰਤੀ ਨਿਆਂ ਸੰਹਿਤਾ ਦੇ ਤਹਿਤ ਮਾਮਲਾ ਦਰਜ ਕਰਕੇ ਇਹ ਗ੍ਰਿਫਤਾਰੀ ਕੀਤੀ ਗਈ ਹੈ। ਤੇ ਇਹਦੇ ਵਿੱਚ ਪੰਨੂ ਜੋ ਕਿ ਅਮਰੀਕਾ ਦੇ ਵਿੱਚ ਬੈਠਾ ਹੈ, ਹਰ ਵਕਤ ਭਾਵੇਂ 26 ਜਨਵਰੀ, 15 ਅਗਸਤ ਜਾਂ CM ਦੇ ਦੌਰੇ ਹੋਣ, ਉਹਨਾਂ ਦੇ ਵਿੱਚ ਆਪਣੇ ਕਾਰਕੁਨਾਂ ਦੇ ਰਾਹੀਂ ਉਹਨਾਂ ਨੂੰ ਡਾਲਰਾਂ ਦਾ ਲਾਲਚ ਦੇ ਕੇ ਆਪਣੇ ਕਾਰਕੁਨਾਂ ਦੇ ਰਾਹੀਂ ਇੱਕ Khalistan ਦਾ ਝੰਡਾ, Khalistan ਦੇ ਨਾਂ ਤੇ ਮਾਹੌਲ ਗਰਮਾਉਣ ਵਾਸਤੇ ਲੱਗਿਆ ਰਹਿੰਦਾ ਹੈ। ਤੇ ਉਹਦੇ ਵਿੱਚ ਹੁਸ਼ਿਆਰਪੁਰ ਪੁਲਿਸ ਨੇ ਹੁਣ ਇਹਦੇ 10 ਸਾਥੀ ਗ੍ਰਿਫਤਾਰ ਕੀਤੇ ਨੇ। ਕਾਰਕੁਨ ਨੇ ਇਹਦੇ ਵਾਸਤੇ ਕੰਮ ਕਰਦੇ ਸੀ। CM ਮਾਨ ਦੀ ਫੇਰੀ ਹੋਣੀ ਸੀ ਤੇ ਫੇਰੀ ਦੌਰਾਨ Khalistan ਦੇ ਝੰਡੇ ਲਹਿਰਾਉਣ ਦੀ ਪਲਾਨਿੰਗ ਕੀਤੀ ਹੋਈ ਸੀ। ਦਿੱਲੀ ਦੇ ਵਿੱਚ ਵੀ ਇਹਨਾਂ ਵੱਲੋਂ ਕਈ ਵਾਰੀ ਨਾਅਰੇਬਾਜ਼ੀ ਲਿਖੀ ਜਾਂਦੀ ਹੈ, ਇਹ ਵੀਡੀਓ ਵੀ ਜਾਰੀ ਕੀਤੇ ਜਾਂਦੇ ਨੇ। ਪੰਨੂ ਹਰ 15-20 ਦਿਨ ਦੇ ਵਿੱਚ ਵੀਡੀਓ ਜਾਰੀ ਕਰਦਾ ਹੈ। ਇਹਦੇ ਨਾਲ ਨਾਲ ਟੈਲੀਫੋਨ ਤੇ ਵੀ ਕਾਫੀ ਜ਼ਿਆਦਾ ਇੱਕ ਕਹਿ ਸਕਦੇ ਨੇ ਕਿ ਪੱਤਰਕਾਰਾਂ ਨੂੰ, ਹੋਰਾਂ ਨੂੰ ਫੋਨ ਕਰਕੇ ਵੀ ਅੱਗੇ ਕੋਈ ਪਲਾਨਿੰਗ ਦੇ ਬਾਰੇ ਇਸ ਤਰੀਕੇ ਦੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਪਰ ਇਹ ਹੁਣ ਇਹਦੇ ਕਾਰਕੁਨ ਜਿਹੜੇ ਨੇ, 10 ਕਾਰਕੁਨ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਤੇ ਕਈ ਕੁਝ ਖੁਲਾਸੇ ਹੋ ਸਕਦੇ ਨੇ ਕਿ ਕਿਸ ਤਰੀਕੇ ਨਾਲ ਪੈਸੇ ਆਏ, ਕਿਹਨੂੰ ਦੇਣੇ ਸੀ, ਝੰਡੇ ਕਿੱਥੋਂ ਲਿਆਂਦੇ। ਇਹ ਕਈ ਪੁਲਿਸ ਜਿਹੜੀ ਹੈ ਹੁਣ ਭਾਲ ਕਰ
ਇਹ ਹਿੰਦੁਸਤਾਨੀ ਮੀਡੀਆ ਦੀ ਇੱਕ ਖਬਰ ਹੈ ਜਿਹੜੀ ਤੁਹਾਡੇ ਸਾਹਮਣੇ ਅਸੀਂ ਰੱਖੀ ਕਿ ਕਿਸ ਤਰ੍ਹਾਂ ਉਹ ਆਪ ਦੱਸਦੇ ਪਏ ਆ ਕਿ Gurpatwant Singh Pannun ਦੇ ਜਿਹੜੇ ਐਸੋਸੀਏਟ ਨੇ, ਖਾਸ ਤੌਰ ਦੇ ਉੱਤੇ ਉਹਨਾਂ ਨੂੰ ਇੱਥੇ ਗ੍ਰਿਫਤਾਰ ਕੀਤਾ ਗਿਆ। ਇਹਦੇ ਉੱਤੇ Sikhs ਫਾਰ ਜਸਟਿਸ ਦੀ ਇੱਕ ਸਟੇਟਮੈਂਟ ਵੀ ਤੁਹਾਡੇ ਸਾਹਮਣੇ ਪੜ੍ਹ ਦਿੰਦੇ ਆ। Sikhs ਫਾਰ ਜਸਟਿਸ ਦੇ Gurpatwant Singh Pannun ਹੋਰਾਂ ਨੇ ਇਸ ਮੁੱਦੇ ਨੂੰ ਲੈ ਕੇ ਕਿਹਾ, "Over 12,000, 12,000 arrested in Indian occupied Punjab since 20 January." 20 ਜਨਵਰੀ ਤੋਂ ਹੁਣ ਤੱਕ, ਮਤਲਬ 20 ਜਨਵਰੀ, 10 10 20 ਦਿਨਾਂ 'ਚ 12,000 ਬੰਦੇ ਜਿਹੜੇ ਨੇ ਉਹ ਜੇਲ੍ਹਾਂ 'ਚ ਪਾਏ ਗਏ ਨੇ। CM Mann under Modi Shah direction deploys a police crackdown against Sikh youth supporting the Khalistan referendum, branding political activism as gangsterism in Indian occupied Punjab. ਇਹ ਦੱਸਿਆ ਗਿਆ ਕਿ ਜਿਹੜੀ ਮਾਨ ਸਰਕਾਰ ਹੈ, ਉਹ ਆਪਣੇ ਅਗਲੇ ਆਪਣਾ ਇਲੈਕਸ਼ਨ ਚੁਣਾਵ ਵਾਸਤੇ ਸਾਰਾ ਕੁਝ ਜਿਹੜਾ ਮੋਦੀ ਨੂੰ ਫੈਸਿਲਿਟੇਟ ਕਰਦਿਆਂ ਹੋਇਆਂ ਉਹ ਲੋਕ ਜਿਹੜੇ ਕਿ Khalistan ਦੀ ਗੱਲ ਕਰਦੇ ਨੇ, ਜਿਹੜੇ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਜਿਹੜੇ ਇੱਥੇ ਆਪਣਾ ਆਵਾਜ਼ ਉਠਾਉਂਦੇ ਨੇ, ਚੁੱਕਦੇ ਨੇ Khalistan ਵਾਸਤੇ, Punjab ਦੀ ਆਜ਼ਾਦੀ ਵਾਸਤੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ ਜਾਂਦਾ ਹੈ ਤੇ ਉਹਨਾਂ ਨੂੰ ਜਿਹੜਾ ਉਹਦਾ ਨਾਲ ਇਹ ਸਲੂਕ ਕੀਤਾ ਜਾਂਦਾ, ਅੰਦਰ ਪਾ ਕੇ ਗੋਲੀਆਂ ਮਾਰੀਆਂ ਜਾਂਦੀਆਂ। 10 associates of SFJ General Counsel Pannun and Khalistan referendum activist were arrested in Hoshiarpur 24th January for allegedly planning to raise the Khalistan flag during Chief Minister Bhagwant Mann's visit. 26 ਜਨਵਰੀ ਨੂੰ ਤੁਹਾਨੂੰ ਪਤਾ ਕਿ Gurpatwant Singh Pannun ਹੋਰਾਂ ਨੇ ਕਿਹਾ ਸੀ ਕਿ ਹੁਸ਼ਿਆਰਪੁਰ ਜਿਹੜਾ ਨੇ ਝੰਡਾ ਚੜ੍ਹਾਉਣ ਆਣਾ ਹੈ, ਤਿਰੰਗਾ ਚੜ੍ਹਾਉਣ ਆਣਾ, ਤੇ ਤੁਸੀਂ ਉਹਨੂੰ ਜਿਹੜਾ ਆਪਣਾ ਉੱਥੇ Khalistan ਦਾ ਝੰਡਾ ਚੜ੍ਹਾਉਣਾ, ਇਹੀ ਗੱਲ ਕਹੀ ਸੀ। ਉਹਦੀ ਵਜ੍ਹਾ ਦੇ ਨਾਲ ਇਹ 10 ਜਿਹੜੇ ਬੰਦੇ ਨੇ, 10 ਨੌਜਵਾਨ ਜਿਹੜੇ ਨੇ, ਇਹ ਅਰੈਸਟ ਕਰਕੇ ਤੇ ਉੱਥੇ ਉਹਨਾਂ ਤੇ ਹੁਣ ਕੇਸ ਚਲਾਏ ਜਾ ਰਹੇ ਨੇ। The case has been registered under section 152 Bharatiya Nyaya Sanhita, BNS, acts endangering the sovereignty, unity and integrity of India. ਮਸਲਨ ਕੋਈ ਬੰਦਾ, Sikh ਨੌਜਵਾਨ, Punjabi ਨੌਜਵਾਨ, ਕਸ਼ਮੀਰੀ ਨੌਜਵਾਨ ਜਿਹੜਾ ਉੱਠ ਕੇ ਆਪਣੇ ਕਿਸੇ ਹੱਕ ਦੀ ਗੱਲ ਕਰੇਗਾ, ਉਹ ਕਹੇਗਾ ਕਿ ਸਾਨੂੰ ਤੁਸੀਂ ਕਿਉਂ ਮਾਰਦੇ ਹੋ, ਸਾਨੂੰ ਤੁਸੀਂ ਆਪਣਾ ਹੱਕ ਦਿਓ, ਸਾਡੀ ਬੋਲੀ ਕਿਉਂ ਖੋਹ ਰਹੇ ਹੋ, ਸਾਡਾ ਧਰਮ ਕਿਉਂ ਖੋਹ ਰਹੇ ਹੋ, ਸਾਡੀ ਜ਼ਮੀਨ ਕਿਉਂ ਖੋਹ ਰਹੇ ਹੋ, ਪਾਣੀ ਕਿਉਂ ਖੋਹ ਰਹੇ ਹੋ, ਹੜ੍ਹ ਕਿਉਂ ਲਿਆਂਦੇ ਹੋ? ਜਿਹੜਾ ਬੰਦਾ ਇਹ ਗੱਲ ਕਰੇਗਾ ਤੇ ਉਹ ਇਸ ਐਕਟ ਦੇ ਤਹਿਤ ਜਿਹੜਾ ਉਹ ਸੋਵਰੈਨਿਟੀ ਨੂੰ ਚੈਲੰਜ ਕਰੇਗਾ ਹਿੰਦੁਸਤਾਨ ਦੀ ਨੂੰ, ਹੈਂ, ਉਹ BNS ਲਾ ਕੇ ਉੱਤੇ ਜਨਾਬ ਉਹਦੇ ਖਿਲਾਫ ਜਿਹੜੀਆਂ ਉਹ ਮੁਕੱਦਮੇ ਦਰਜ ਕੀਤੇ ਜਾਣਗੇ। Additionally, two US based Khalistan referendum activists have been charged with conspiracy.
ਕਨਸਪੀਰੇਸੀ ਦੇ ਵੀ ਚਾਰਜ ਲਾਏ ਜਾਂਦੇ। ਜ਼ਾਹਿਰ ਹੈ ਪੰਨੂ ਨੂੰ ਵੀ ਨਾਲ ਰੱਖਿਆ ਹੋਣਾ, ਪੰਨੂ ਨੂੰ ਵੀ ਨਾਲ ਰੱਖਿਆ ਹੋਣਾ ਜੀ ਕਨਸਪੀਰੇਸੀ ਚ, ਕਿ ਇਹਨੇ ਕਿਹਾ ਸੀ ਕਿ ਬੰਦੇ ਜਿਹੜੇ ਤੇ ਇਹਨੇ ਬੰਬ ਮਾਰਨ ਦਾ ਕਿਹਾ ਸੀ ਯਾਰ। ਭਗਵੰਤ ਮਾਨ, ਸ਼ਰਮ ਕਰ ਕੁਛ, ਹੈਂ। ਇਹਨੇ ਪੰਨੂ ਨੇ ਬੰਬ ਮਾਰਨ ਦਾ ਕਿਹਾ। ਪੰਨੂ ਹਮੇਸ਼ਾ ਉਹ ਪੀਸਫੁਲ ਸੰਘਰਸ਼ ਦੀ ਗੱਲ ਕਰਦਾ। ਉਹ ਤਾਂ ਕਹਿੰਦਾ ਸੀ ਸਿਰਫ ਜਾ ਕੇ ਤੁਸੀਂ ਝੰਡਾ ਚੜ੍ਹਾਉਣਾ, ਬਸ ਝੰਡਾ ਲਹਿਰਾਣਾ, ਬਰਦਾਸ਼ਤ ਕਰੋ ਯਾਰ, ਜਾਂ ਫਿਰ ਆਜ਼ਾਦੀ ਦੇ ਦਿਓ Punjab ਨੂੰ, ਹੈਂ। ਪੰਨੂ ਤੁਹਾਡੇ ਤੇ ਕੀ ਗੋਲੀਆਂ ਚਲਾਉਂਦਾ? ਗੋਲੀਆਂ ਤਾਂ ਤੁਸੀਂ ਫੜੀਆਂ ਹੱਥਾਂ 'ਚ, ਜਿਹੜੇ ਤੁਸੀਂ ਨੌਜਵਾਨਾਂ ਨੂੰ ਮਾਰੀ ਜਾਂਦੇ, ਹੈਂ। ਕਨਸਪੀਰੇਸੀ ਪਾ ਤੀ ਵਿੱਚ ਨਾਲ ਹੈ, with conspiracy alleging that they plan to stop Chief Minister Bhagwant Mann from raising the Indian tricolor tiranga. ਹੈਂ, ਇਹ ਜਿਹੜਾ ਆਪਣਾ ਇਹਨਾਂ ਨੇ ਕਿਹਾ ਜੀ ਕਿ ਉਹਨੇ ਤੇ ਝੰਡਾ ਚੜ੍ਹਾਉਣ ਤੋਂ ਰੋਕਿਆ, ਪਰ ਰੋਕਿਆ ਕਿਸੇ ਨੇ? ਰੋਕਿਆ ਭਗਵੰਤ ਮਾਨ? ਕਾਹਦਾ ਕਾਹਦਾ ਕਰਾਇਆ? ਲੇਕਿਨ ਜ਼ਾਹਿਰ ਹੈ ਜੀ ਆਪਣਾ ਸੱਤਾ ਕੋਲ ਹੈ, ਹੁਣ ਮਾਰੀ ਜਾਓ। ਹੁਣ ਦੂਸਰੀ ਗੱਲ ਇੱਕ ਤੇ ਇਹ Punjab ਵਾਲਾ ਮਸਲਾ ਹੋ ਗਿਆ। Punjab ਦਾ ਹੱਲ ਇਹੀ ਹੈ, ਆਜ਼ਾਦੀ ਬਸ, ਇਸ ਤੋਂ ਇਲਾਵਾ ਕੋਈ ਹੱਲ ਹੋਰ ਹੈ ਨਹੀਂ। ਦੂਜੀ ਗੱਲ ਜਿਹੜੀ ਤੁਹਾਨੂੰ ਪਤਾ ਕਿ ਜਦੋਂ Gurpatwant Singh Pannun ਨੇ ਜਦੋਂ ਕਿਹਾ ਸੀ ਕਿ ਅਜੀਤ ਡੋਵਾਲ ਆ ਰਿਹਾ, ਇਹਨੂੰ ਹੋਸਟ ਨਾ ਕਰੇ Canada, ਕਿਉਂਕਿ ਇਹ ਬੰਦਾ ਜਿਹੜਾ ਉੱਥੇ ਕਾਤਲ ਹੈ, ਇਹ ਬੰਦਾ ਜਿਹੜਾ ਐਕਸਟੋਰਸ਼ਨ ਦੀ ਰੈਕਟ ਚਲਾਉਂਦਾ ਹੈ, ਸਾਰਾ ਕੁਝ ਕਰਾਉਂਦਾ ਹੈ, ਬਿਸ਼ਨੋਈ ਗੈਂਗ ਫਲਾਨਾ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਾਨੀ ਹੈ ਹਿੰਦੁਸਤਾਨ ਦੀ ਤਰਫੋਂ ਇਹ ਅਜੀਤ ਡੋਵਾਲ ਜਿਹੜਾ, ਅਜੀਤ ਡੋਵਾਲ, ਜਦੋਂ ਉਹਨੇ ਕਿਹਾ ਸੀ ਕਿ ਇਹਨੂੰ ਹੋਸਟ ਨਾ ਕਰੋ, ਤੇ ਉਦੋਂ ਜਿਹੜੇ ਪਬਲਿਕ ਸੇਫਟੀ ਦਾ ਮਿਨਿਸਟਰ ਹੈ ਗੈਰੀ ਬਾਈ, ਉਹਨਾਂ ਨੇ Gurpatwant Singh Pannun ਨੂੰ ਇੱਕ ਖਤ ਲਿਖਿਆ ਸੀ, ਕੰਸਰਨ, ਕੋਈ ਤੁਹਾਡੇ ਕੰਸਰਨ ਦੂਰ ਕਰਦੇ ਆ, ਇਸ ਤਰ੍ਹਾਂ ਨਹੀਂ, ਪੂਰੀ ਲਾਮਲੇਟ ਪਾਈ ਸੀ, ਤੁਸੀਂ ਖਤ ਦੇਖਦੇ ਪਏ ਹੋ। ਅੱਛਾ, ਉਸ ਤੋਂ ਬਾਅਦ, ਖਤ ਲਿਖਣ ਤੋਂ ਬਾਅਦ ਲੇਕਿਨ ਇਹਨਾਂ ਨੇ ਫਿਰ ਜਦੋਂ ਆਪਣਾ ਪਬਲਿਕ ਸੇਫਟੀ ਮਿਨਿਸਟਰ ਜਿਹੜਾ ਉਹ ਮਿਲਿਆ, ਹੁਣ ਉਹਦੇ ਉੱਤੇ ਦੁਬਾਰਾ Gurpatwant Singh Pannun ਨੇ ਜਿਹੜੀ ਆਪਣਾ ਸਟੇਟਮੈਂਟ ਜਾਰੀ ਕੀਤੀ ਹੈ, ਤੁਹਾਡੇ ਸਾਹਮਣੇ ਵੀ ਪੜ੍ਹ ਲਈ। Break. Before hosting NSA Doval, Public Safety Minister addressed concerns of pro Khalistan Sikhs in January 29 ਜਨਵਰੀ ਨੂੰ ਖਤ ਲਿਖਿਆ ਸੀ, letter to SFJ General Counsel Pannun. NSA Doval meets Canadian Public Safety Minister, ਲੇਕਿਨ ਮਿਲਣ ਤੋਂ ਬਾਅਦ ਨਹੀਂ ਆਏ। Canada's engagement with NSA Doval hands Modi regime a license to kill. ਇਹ ਪੰਨੂ ਨੇ ਕਿਹਾ, ਇਹਨੂੰ ਇੱਜ਼ਤ ਦੇਣਾ, ਮਾਣ ਦੇਣਾ, ਸਨਮਾਨ ਦੇਣਾ, ਇਹਦੇ ਨਾਲ ਜੱਫੀਆਂ ਪਾਣੀਆਂ, ਇਹ ਮੋਦੀ ਨੂੰ Canadian ਸ਼ਹਿਰੀਆਂ ਦੇ ਕਤਲ ਦਾ ਲਾਇਸੈਂਸ ਦੇਣ ਦੇ ਬਰਾਬਰ ਹੈਗਾ। General Counsel Pannun in a February 9 letter, 9 ਤਰੀਕ ਨੂੰ ਫਿਰ ਇਹਨਾਂ ਨੇ, ਪੰਨੂ ਨੇ ਜਿਹੜਾ ਸੀ ਉਹ ਜਵਾਬੀ ਖਤ ਲਿਖਿਆ ਕਿ ਤੁਸੀਂ ਜਿਹੜਾ ਆਪਣਾ ਡੋਵਾਲ ਨੂੰ ਮਿਲਦੇ ਪਏ ਹੋ, ਇਹਦਾ ਮਤਲਬ ਹੈ ਕਿ ਤੁਸੀਂ ਉਹਨੂੰ Canadian ਸ਼ਹਿਰੀ ਦੇ ਮਾਰਨ ਦਾ ਲਾਇਸੈਂਸ ਦੇ ਰਹੇ ਹੋ। Public Safety Minister January 29 letter to SFJ General Counsel Pannun acknowledges SFJ's concerns regarding ongoing assassination plots targeting Khalistan referendum activists and the acceptance of Dinesh Patnaik as Indian High Commissioner in Ottawa. Despite issuing those reassurances, Canadian proceeded on February 6-7 to host Indian National Security Advisor Ajit Doval. In its February 9 letter to the Minister of Public Safety, SFJ stated that hosting Doval on Canadian soil risks legitimizing an individual who is recognized by Canada's own security agencies as the mastermind of Shaheed Hardeep Singh Nijjar's assassination and the architect of the Modi regime's transnational repression against pro-Khalistan Sikhs. The Carney government's action will encourage, embolden, and enable the Modi regime to continue assassination plots and intimidation campaigns against Khalistan referendum activists. ایہہ دس دتا۔ ਪੰਨੂ ਹੋਰਾਂ ਨੇ 9 ਫਰਵਰੀ ਨੂੰ ਦੁਬਾਰਾ ਖਤ ਲਿਖ ਕੇ ਪਬਲਿਕ ਸੇਫਟੀ ਨੂੰ ਦੱਸਿਆ ਕਿ ਤੁਸੀਂ ਜੋ ਕੁਝ ਕਰ ਰਹੇ ਹੋ, ਸਿੱਧਾ ਸਿੱਧਾ ਮੋਦੀ ਦਾ ਹੌਸਲਾ ਵਧਾਣਾ ਹੈ, ਇਹ ਆਪਣੇ ਸ਼ਹਿਰੀ ਨੂੰ ਮਰਵਾਉਣ ਦਾ ਮਨਸੂਬਾ ਹੈ। ਇਹ ਅਸੀਂ ਵੀ ਦੱਸ ਚੁੱਕੇ ਹਾਂ, ਪੰਨੂ ਵੀ ਦੱਸਦੇ ਨੇ ਕਿ Canada ਜੋ ਮਰਜ਼ੀ ਕਰ ਲੈ, ਇਹ ਟ੍ਰੇਡ ਟਰੂਡ ਵਪਾਰ ਵਾਲਾ ਕੰਮ ਜਿਹੜਾ ਨਾ, ਇਹਨਾਂ ਦੇ ਪੱਲੇ ਨਹੀਂ ਪੈਣਾ। ਹਿੰਦੁਸਤਾਨ ਨੇ ਬੰਦੇ ਮਰਾਉਣੇ ਨੇ, ਕਿਉਂਕਿ ਹਿੰਦੁਸਤਾਨ ਦਾ Canada ਦੇ ਵਿੱਚ ਟਾਰਗੇਟ ਸਿਰਫ ਉਹ Sikh ਏ, ਉਹ Punjabi ਏ ਜਿਹੜਾ Punjab 'ਚ Khalistan ਦੀ ਗੱਲ ਕਰ। ਉਹਨਾਂ ਦਾ Canada ਦੇ ਕਰੀਬ ਸਿਰਫ ਇਸ ਵਾਸਤੇ ਆਉਂਦੇ ਨੇ ਤਾਂ ਕਿ ਉੱਥੇ ਜਿਹੜੇ Canadian ਸ਼ਹਿਰੀ ਨੇ, ਜਿਹੜੇ Punjabi ਨੇ, ਜਿਹੜੇ Sikh ਨੇ, ਉਹ ਉਹਨਾਂ ਨੂੰ ਮਾਰ ਸਕੇ। ਬਸ ਕੋਈ ਹੋਰ ਮਤਲਬ ਹੀ ਕੋਈ ਨਹੀਂ। ਅਮਰੀਕਾ ਆਪਣਾ ਉਹਦੇ ਵਾਸਤੇ ਉਹਨੂੰ ਝੂਠੀਆਂ ਤਸੱਲੀਆਂ ਦੇਗਾ, ਝੂਠੇ ਵਪਾਰ ਦੇ ਲਾਰੇ ਲਾਏਗਾ। ਆਂਡੇ ਕਿਤੇ ਤੇ ਕੁੜ ਕੁੜ ਕਿਤੇ, ਵਪਾਰ ਦੇ ਲਾਰੇ ਤੁਹਾਨੂੰ ਲਾਏਗਾ ਤੇ ਟ੍ਰੇਡ ਡੀਲਾਂ ਕਰੇਗਾ Europe ਦੇ ਨਾਲ, ਟ੍ਰੇਡ ਡੀਲਾਂ ਕਰੇਗਾ ਅਮਰੀਕਾ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, Canada ਨੂੰ ਅਕਲ ਕਰਨੀ ਚਾਹੀਦੀ ਹੈ। Canada ਆਪਣੇ ਆਸੇ-ਪਾਸੇ ਦੇਖੇ, ਟ੍ਰੇਡ ਟਰੂਡ ਜਿੰਨੀ ਕਰਨੀ ਹੈ ਅਮਰੀਕਾ ਦੇ ਨਾਲ ਕਰੇ, ਬਾਕੀ ਕਿਸੇ ਨੇੜੇ ਨੇੜੇ ਮੁਲਕਾਂ ਨਾਲ ਕਰ ਲੈ। ਹਿੰਦੁਸਤਾਨ ਦੇ ਪਿੱਛੇ ਟ੍ਰੇਡ ਤੇ ਜਾਏਗਾ ਤੇ ਆਪਣੇ ਸ਼ਹਿਰੀ ਮਰਵਾਏਗਾ, ਇਹ ਗੱਲ ਪੱਕੀ। ਆਪਣਾ ਧਿਆਨ ਰੱਖਣਾ ਤੇ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ।